ਭਾਰਤ ਪਾਕਿਸਤਾਨ ਦੇ ਵਿੱਚ ਤਣਾਅ ਲਗਾਤਾਰ ਵੱਧਦਾ ਜਾ ਰਿਹਾ, ਜਿਹਨੂੰ ਲੈ ਕੇ ਹਰ ਪ੍ਰਸ਼ਾਸਨਿਕ ਜਿਹੜੀ ਆ ਅਧਿਕਾਰੀਆਂ ਵੱਲੋਂ ਜਿਹੜੀਆਂ ਮੀਟਿੰਗਾਂ ਦਾ ਦੌਰ ਜਿਹੜਾ ਚੱਲਦਾ ਪਿਆ ਸਾਫ਼ ਤੌਰ ਤੇ ਦਿਖਾਈ ਦੇ ਰਿਹਾ। ਤੇ ਉਸ ਤੋਂ ਬਾਅਦ ਜਿਹੜੀ ਇੰਤਜ਼ਾਮਾਂ ਦੀ ਜਿਹੜੀ ਆ ਉਹ ਗੱਲਾਂ ਵੀ ਕੀਤੀਆਂ ਜਾ ਰਹੀਆਂ, ਕਿਉਂਕਿ ਮਾਹੌਲ ਜਿਹੜਾ ਉਹ ਜੰਗ ਵੱਲ ਲੈ ਕੇ ਜਾਂਦਾ ਸਾਫ਼ ਤੌਰ ਤੇ ਦਿਖ ਰਿਹਾ ਵੀ ਜਿਸ ਤਰ੍ਹਾਂ ਦੇ ਹਾਲਾਤ ਜਿਹੜੇ ਆ ਉਹ ਬਣਦੇ ਪਏ ਆ। ਇਸ ਹਾਲਾਤਾਂ ਦੇ ਵਿੱਚ ਸਿਵਲ ਹਸਪੀਟਲ ਜੇ Firozpur ਦੀ ਗੱਲ ਕੀਤੀ ਹੈ, ਜ਼ਿਲ੍ਹਾ Firozpur ਦੀ ਗੱਲ ਕੀਤੀ ਹੈ ਵੀ ਸਿਹਤ ਸੁਵਿਧਾਵਾਂ ਦੀਆਂ, ਤੇ ਅਧਿਕਾਰੀਆਂ ਨੇ ਦੱਸਿਆ ਵੀ ਸਿਹਤ ਸੁਵਿਧਾਵਾਂ ਜਿਹੜੀਆਂ ਉਹ ਪੁਖਤਾ ਜਿਹੜੀਆਂ ਕਰ ਦਿੱਤੀਆਂ ਗਈਆਂ ਨੇ, ਮੈਡੀਸਨ ਜ਼ਿਆਦਾ ਜਿਹੜੀ ਆ ਉਹ ਮੰਗਾ ਲਈ ਗਈ ਆ। 2 ਮਹੀਨੇ ਦਾ ਜਿਹੜੇ ਇੰਤਜ਼ਾਮ ਹੈ ਉਹ ਘੱਟੋ ਘੱਟ ਜਿਹੜੇ ਆ ਸਿਹਤ ਵਿਭਾਗ ਜਿਹੜਾ Firozpur ਆ ਉਹ ਕਰਕੇ ਚੱਲਦਾ ਪਿਆ, ਕਿਉਂਕਿ ਸਰਕਾਰ ਵੱਲੋਂ ਜਿੱਥੇ ਫੰਡ ਜਿਹੜੇ ਆ ਉਹ ਜਾਰੀ ਕੀਤੇ ਗਏ ਨੇ, ਦਵਾਈਆਂ ਜਾਰੀ ਕੀਤੀਆਂ ਗਈਆਂ, ਵੀ ਕਿਸੇ ਵੀ ਤਰ੍ਹਾਂ ਦੇ ਹਾਲਾਤਾਂ ਦੇ ਵਿੱਚ ਲੋਕਾਂ ਨੂੰ ਕੋਈ ਵੀ ਜਿਹੜੀ ਆ ਮੁਸ਼ਕਲ ਨਹੀਂ ਆਉਣ ਦਿੱਤੀ ਜਾਵੇਗੀ। ਇਸ ਤਰ੍ਹਾਂ ਦੇ ਅਧਿਕਾਰੀਆਂ ਨੇ ਜਿਹੜਾ ਉਹ ਦਾਅਵਾ ਕੀਤਾ, ਕਿਉਂਕਿ ਲਗਾਤਾਰ ਹਾਲਾਤ ਜਿਹੜੇ ਆ ਉਹ ਨਾਜ਼ੁਕ ਬਣਦੇ ਪਏ ਨੇ, ਮੀਟਿੰਗਾਂ ਦੇ ਦੌਰ ਚੱਲਦੇ ਪਏ ਨੇ ਤੇ ਸਰਹੱਦ ਤੇ ਜਿਹੜੀ ਆ ਉਹ ਟੈਨਸ਼ਨ ਹੈ ਉਹ ਦੇਖਣ ਨੂੰ ਜਿਹੜੀ ਆ ਸਾਫ਼ ਤੌਰ ਤੇ ਦਿਖਦੀ ਪਈ ਆ ਵੀ ਲੋਕ ਵੀ ਜਿਹੜੇ ਆ ਕੁਝ ਸਹਿਮੇ ਸਹਿਮੇ ਜਿਹੜੇ ਆ ਉਹ ਦਿਖਾਈ ਦਿੰਦੇ ਆ, ਕਿਉਂਕਿ ਲੋਕ ਜਿਹੜੇ ਆ ਵੀ ਇਹਨਾਂ ਹਾਲਾਤਾਂ ਦੇ ਵਿੱਚ ਜਦੋਂ ਰਾਤ ਨੂੰ ਕੋਈ ਮਤਲਬ ਕਿ ਪਾਕਿਸਤਾਨ ਵੱਲੋਂ ਜਦੋਂ ਨਾਪਾਕ ਕੋਸ਼ਿਸ਼ਾਂ ਕੀਤੀਆਂ ਜਾਂਦੀਆਂ ਨੇ, ਹਮਲੇ ਕੀਤੇ ਜਾਂਦੇ ਨੇ, ਜਿਨ੍ਹਾਂ ਨੂੰ ਭਾਰਤੀ ਫੌਜ ਵੱਲੋਂ ਨਾਕਾਮ ਜਿਹੜਾ ਉਹ ਕੀਤਾ ਜਾ ਰਿਹਾ, ਉਸ ਨੂੰ ਤੋਂ ਵੀ ਜਿਹੜੇ ਲੋਕ ਆ ਉਹ ਥੋੜ੍ਹੇ ਡਰੇ ਹੋਏ ਤੇ ਸਹਿਮੇ ਹੋਏ ਦਿਖਾਈ ਦੇ ਰਹੇ ਆ, ਜਿਸ ਨੂੰ ਲੈ ਕੇ ਸਿਹਤ ਵਿਭਾਗ Firozpur ਵੱਲੋਂ ਜਿਹੜੇ ਆ ਆਪਣੇ ਜਿਹੜੇ ਇੰਤਜ਼ਾਮ ਹੈ ਉਹ ਪੁਖਤਾ ਕਰਨ ਦੀ ਜਿਹੜੀ ਆ ਉਹ ਗੱਲ ਕਰਦੇ ਪਏ ਸਾਫ਼ ਤੌਰ ਤੇ ਦਿਖਾਈ ਦੇ ਰਿਹਾ। ਉਹਨਾਂ ਦਾ ਕਹਿਣਾ ਵੀ ਇਹਨਾਂ ਹਾਲਾਤਾਂ ਦੇ ਵਿੱਚ ਕਿਸੇ ਵੀ ਤਰ੍ਹਾਂ ਦੀ ਲੋਕਾਂ ਨੂੰ ਮੁਸ਼ਕਲ ਨਹੀਂ ਆਉਣ ਦਿੱਤੀ ਜਾਏਗੀ। ਸਟਾਫ ਵੀ ਜਿਹੜਾ ਉਹ ਪੂਰਾ ਕਰ ਦਿੱਤਾ ਗਿਆ, ਛੁੱਟੀਆਂ ਜਿਹੜੀਆਂ ਉਹ ਰੱਦ ਕੀਤੀਆਂ ਗਈਆਂ ਨੇ ਤੇ ਦਵਾਈਆਂ ਵੀ ਜਿਹੜੀ ਸਪਲਾਈ ਹੈਗੀ ਆ ਉਹ ਵੀ ਵਧਾ ਕੇ ਤੇ ਮੰਗਵਾ ਲਿੱਤੀ ਗਈ ਆ। ਘੱਟੋ ਘੱਟ 2 ਮਹੀਨੇ ਦੀ ਜਿਹੜੀ ਆ ਦਵਾਈਆਂ ਦੀ ਸਪਲਾਈ ਆ ਉਹ ਜ਼ਿਲ੍ਹਾ Firozpur ਸਿਹਤ ਵਿਭਾਗ ਨੇ ਜਿਹੜੀ ਆ ਉਹ ਆਪਣੀ ਜਿਹੜੀ ਇੱਥੇ ਮੰਗਵਾ ਲਿੱਤੀ ਗਈ ਆ, ਤਾਂ ਜੋ ਕਿਸੇ ਵੀ ਸੂਰਤ ਦੇ ਵਿੱਚ ਲੋਕਾਂ ਨੂੰ ਮੁਸ਼ਕਿਲ ਨਾ ਆਉਣ ਦਿੱਤੀ ਜਾਵੇ। ਐਂਬੂਲੈਂਸ ਸੁਵਿਧਾ ਜਿਹੜੀ ਆ ਉਹ ਵਧੀਆ ਕਰ ਦਿੱਤੀ ਗਈ ਆ, ਵਧਾਈ ਵੀ ਗਈ ਆ, ਵੀ ਜਿਸ ਨੂੰ ਲੈ ਕੇ ਵੀ ਕਿਸੇ ਵੀ ਹਾਲਾਤਾਂ ਦੇ ਵਿੱਚ, ਨਾਜ਼ੁਕ ਹਾਲਾਤਾਂ ਦੇ ਵਿੱਚ ਵੀ ਜਿਹੜੇ ਆ ਉਹ ਸਿਹਤ ਵਿਭਾਗ ਜਿਹੜਾ ਲੋਕਾਂ ਨੂੰ ਕਿਸੇ ਵੀ ਤਰ੍ਹਾਂ ਦੀ ਕੋਈ ਮੁਸ਼ਕਿਲ ਨਾ ਆਵੇ, ਇਸ ਤਰ੍ਹਾਂ ਦੇ ਪੁਖਤਾ ਇੰਤਜ਼ਾਮ ਕਰਨ ਦੇ ਜਿਹੜੇ ਆ ਉਹ ਦਾਅਵੇ ਕਰਦਾ ਪਿਆ। ਵੀ ਜਿਸ ਤਰ੍ਹਾਂ ਅਧਿਕਾਰੀਆਂ ਨੇ ਖਾਸ ਤੌਰ ਤੇ ਸਿਵਲ ਸਰਜਨ ਨੇ ਇਹ ਦੱਸਿਆ ਕਿ ਸਾਡੇ ਸਾਰੇ ਇੰਤਜ਼ਾਮ ਪੂਰੇ ਨੇ, ਸਟਾਫ ਤੋਂ ਲੈ ਕੇ ਦਵਾਈਆਂ ਤੱਕ ਹਰ ਚੀਜ਼ ਜਿਹੜੀ ਆ 2 ਮਹੀਨੇ ਦੇ ਜਿਹੜਾ ਵੀ ਸਾਡੇ ਕੋਲ ਜਿਹੜਾ ਸਟਾਕ ਹੈ ਦਵਾਈਆਂ ਦਾ ਉਹ ਸਾਡੇ ਕੋਲ ਮੌਜੂਦ ਹੈ। ਕੋਈ ਵੀ ਚੀਜ਼ ਦੀ ਘਾਟ ਹੈ ਲੋਕਾਂ ਨੂੰ ਨਹੀਂ ਆਉਣ ਦਿੱਤੀ ਜਾਵੇਗੀ ਤੇ ਨਾ ਹੀ ਕਿਸੇ ਮੁਸ਼ਕਲਾਂ ਦਾ ਲੋਕਾਂ ਨੂੰ ਸਾਹਮਣਾ ਉਹ ਕਰਨਾ ਪਵੇਗਾ।
ਦੇਖੋ, ਜਿਸ ਤਰ੍ਹਾਂ ਦੇ ਹਾਲਾਤ ਹੈ ਉਸ ਹਿਸਾਬ ਨਾਲ ਸਾਡੀ ਜਿਹੜੀ ਤਿਆਰੀ ਹੈ ਸਿਹਤ ਵਿਭਾਗ ਦੀ ਉਹ 100/100 ਹੀ ਕਹਿ ਸਕਦੇ ਹਾਂ, ਰਾਦਰ ਮੋਰ ਦੈਨ that ਹੈ, ਕਿਉਂਕਿ ਸਟੇਟ ਵੱਲੋਂ ਪੂਰੀਆਂ ਇੰਸਟਰਕਸ਼ਨਸ ਆ ਰਹੀਆਂ, ਜਿਹੜੀਆਂ ਬਾਰਡਰ ਦੇ ਨਾਲ ਲੱਗਦੀਆਂ ਡਿਸਟ੍ਰਿਕਟਸ ਆ ਉਹਨਾਂ ਨੂੰ ਸਾਨੂੰ ਜ਼ਿਆਦਾ ਇੰਪੋਰਟੈਂਸ ਦੇ ਕੇ ਜ਼ਿਆਦਾ ਫੰਡਸ, ਜ਼ਿਆਦਾ ਮੈਡੀਸਨਸ, ਹਰ ਤਰ੍ਹਾਂ ਦੀ ਸਪੋਰਟ ਜਿਹੜੀ ਸਾਨੂੰ ਦਿੱਤੀ ਜਾ ਰਹੀ ਹੈਗੀ ਹੈ। ਜਿਹੜੀ ਅਸੀਂ ਰਿਕੁਆਇਰਮੈਂਟ ਭੇਜ ਰਹੇ ਹਾਂ ਰਿਗਾਰਡਿੰਗ ਐਨੀਥਿੰਗ ਐਕਸਟਰਾ ਮੈਡੀਸਨ ਸਾਨੂੰ ਚਾਹੀਦੀ ਹੈ ਜਾਂ ਬਜਟ ਚਾਹੀਦਾ, ਹਰ ਤਰ੍ਹਾਂ ਨਾਲ ਸਾਨੂੰ ਸਟੇਟ ਕੋਆਪਰੇਟ ਕਰ ਰਹੇ ਹੈ ਅਤੇ ਇਮੀਡੀਏਟ ਜਿਹੜੇ ਉਹ ਚੀਜ਼ਾਂ ਅਵੇਲੇਬਲ ਕਰਾਈਆਂ ਜਾ ਰਹੀਆਂ।
ਮੈਮ, ਇਹਨਾਂ ਹਾਲਾਤਾਂ ਵਿੱਚ ਬੈੱਡਸ ਦੀ ਜਿਹੜੀ ਬੜੀ ਜ਼ਰੂਰਤ ਹੁੰਦੀ ਹੈ, ਬੈੱਡਾਂ ਦੀ ਜਾਂ ਸਟਾਫ ਦੀ ਹੁੰਦੀ ਹੈ ਬੜੀ ਜ਼ਰੂਰਤ ਹੈ, ਉਹ ਕਿਸ ਤਰ੍ਹਾਂ ਦੇ ਕੀ ਛੁੱਟੀਆਂ ਰੱਦ ਕਰਤੀਆਂ ਜਾਂ ਮਤਲਬ ਕਿ ਉਹ ਕਿਸ ਤਰ੍ਹਾਂ ਲਗਾਏ?
ਹਾਂਜੀ, ਛੁੱਟੀਆਂ ਤਾਂ ਸਭ ਦੀਆਂ ਰੱਦ ਹੀ ਨੇ। ਜਿਹੜੇ ਡਾਕਟਰਸ ਜਾਂ ਪੈਰਾਮੈਡੀਕਲ ਸਟਾਫ ਜਿਹੜਾ ਛੁੱਟੀਆਂ 'ਤੇ ਆਉਣ ਵਾਲੇ ਨੇ, ਉਹਨਾਂ ਨੂੰ ਅਸੀਂ ਅਜੇ ਅਲਾਓ ਕੀਤਾ ਕਿ ਉਹ ਜੁਆਇਨ ਕਰ ਜਾਣਗੇ ਇੱਕ ਅੱਧੇ ਦਿਨ 'ਚ। ਜਿਹੜੇ ਮੈਡੀਕਲ ਅਤੇ ਮੈਟਰਨਿਟੀ ਲੀਵਸ 'ਤੇ ਜਿੱਦਾਂ ਫੀਮੇਲਸ ਹੈ, ਉਹਨਾਂ ਨੂੰ ਅਸੀਂ ਅਲਾਓ ਕੀਤਾ ਕਿਉਂਕਿ ਉਹ ਮੁਸ਼ਕਿਲ ਦੀ ਘੜੀ ਹੈ ਉਹਨਾਂ ਵਾਸਤੇ, they won't be able to continue their job for this period. 6 months ਤਾਂ ਉਹਨਾਂ ਨੂੰ ਕਰਨਾ ਹੀ ਪੈਣਾ। ਬਾਕੀ ਕਿਸੇ ਵੀ ਪੈਰਾਮੈਡੀਕਲ ਡਾਕਟਰ ਦੀ ਸਟਾਫ ਦੀ ਲੋੜ ਹੈ, ਅਸੀਂ ਇਮੀਡੀਏਟਲੀ ਉਹਨਾਂ ਨੂੰ ਕਾਲ ਕਰਾਂਗੇ ਅਤੇ ਉਹ ਇਮੀਡੀਏਟਲੀ ਡਿਊਟੀ 'ਤੇ ਹਾਜ਼ਰ ਹੋ ਜਾਣਗੇ। ਬਾਕੀ ਰਹਿ ਗਈ ਗੱਲ ਕਿ ਜਿਹੜਾ ਅੱਗੇ ਜਾਣ ਵਾਲੇ ਡਾਕਟਰ ਸੀਗੇ, ਜਿਨ੍ਹਾਂ ਨੇ ਹਜੇ ਲਿੱਖੀਆਂ ਸੀ ਛੁੱਟੀਆਂ, ਉਹਨਾਂ ਦੀਆਂ ਕੰਪਲੀਟ ਰੱਦ, ਉਹ ਡਿਊਟੀ 'ਤੇ ਹਾਜ਼ਰ।
ਐਮਰਜੈਂਸੀ ਸੇਵਾਵਾਂ ਹੁੰਦੀਆਂ ਮੈਮ, ਉਹਦੇ 'ਚ ਖਾਸ ਤੌਰ 'ਤੇ ਮੈਡੀਸਨ ਦੀ ਕਾਫੀ ਜਿਹੜੀ ਆ ਉਹ ਜ਼ਰੂਰਤ।
ਹਾਂ, ਮੈਡੀਸਨ ਜਿਹੜੀ ਆ ਉਹ 2 ਮਹੀਨੇ ਦੀ ਮੈਂ ਐਕਸਟਰਾ ਮੰਗਵਾ ਲਈ ਹੈਗੀ ਹੈ, ਜਿਹੜੀ ਕਿ ਮਤਲਬ ਸਫੀਸ਼ੀਐਂਟ ਹੈ, ਬਟ ਅਦਰ ਦੈਨ that budget ਵੀ ਹੋਰ ਆ ਗਿਆ ਹੈਗਾ। ਜਿੱਥੇ ਕਿਤੇ ਮੈਨੂੰ ਲੋੜ ਲੱਗੇਗੀ, ਐਜ਼ ਪਰ ਦਾ ਨੀਡ, ਉਹ ਜਿਹੜੀ ਪਰਚੇਜ਼ ਵੀ ਹੋ ਜਾਏਗੀ ਲੋਕਲ ਲੈਵਲ।
ਪ੍ਰਾਈਵੇਟ ਹਸਪਤਾਲਾਂ ਦਾ ਵੀ ਸਾਥ ਲਿੱਤਾ ਜਾਵੇਗਾ ਜੋ
ਹਾਂ, IMA ਨਾਲ ਮੇਰੀ ਮੀਟਿੰਗ ਹੋ ਗਈ ਹੈ। ਡਾਕਟਰਸ ਆਏ ਸੀ ਮੈਨੂੰ ਮਿਲਣ, they are fully cooperating with me. ਕੋਈ ਵੀ ਇਸ ਤਰ੍ਹਾਂ ਦੇ ਹਾਲਾਤ ਬਣਦੇ ਆ ਤਾਂ ਉਹ ਸਾਨੂੰ ਫੁੱਲੀ ਸਪੋਰਟ ਕਰਨਗੇ ਵਿਦ ਸਟਾਫ, ਐਂਬੂਲੈਂਸਿਸ ਅਤੇ ਮੈਡੀਸਨਸ, ਬੈਡਸ, ਸਭ ਤਰ੍ਹਾਂ ਦੇ ਨਾਲ ਸਾਡੇ ਨਾਲ ਖੜ੍ਹੇ ਨੇ ਸਾਡੇ ਨਾਲ।
ਜਿਹੜੇ ਛੋਟੇ ਛੋਟੇ ਮੈਮ ਇਲਾਕੇ ਆ, ਖਾਸ ਤੌਰ 'ਤੇ ਮਮਦੋਟ ਦੀ ਗੱਲ ਕੀਤੀ ਜਾਵੇ, ਉੱਥੇ ਵੀ ਇੰਤਜ਼ਾਮਾਂ ਦੀ ਕਾਫੀ ਵਾਰ।
ਹਾਂ, ਉਹਦੇ ਵਿੱਚ ਇਹ ਹੈ ਕਿ ਡਾਕਟਰਸ ਦੀ ਨੋ ਡਾਊਟ ਕਮੀ ਹੈਗੀ ਹੈ ਮੇਰੇ ਕੋਲ, ਬਟ the thing is ਕਿ ਮੇਰੇ ਕੋਲ ਹੋਰ ਡਾਕਟਰਸ ਬਹੁਤ ਨੇ, ਜਿੱਦਾਂ RMOs ਆ, ਆਮ ਆਦਮੀ ਕਲੀਨਿਕ 'ਚ ਮੇਰੇ ਕੋਲ ਡਾਕਟਰਸ ਨੇ, CHOs ਨੇ। ਸੋ ਜਿਸ ਤਰ੍ਹਾਂ ਦੀ ਕੋਈ ਵੀ ਕੰਡੀਸ਼ਨ ਇਸ ਤਰ੍ਹਾਂ ਦੀ ਬਣਦੀ ਹੈ, ਅਸੀਂ ਉਹਨਾਂ ਸਾਰਿਆਂ ਨੂੰ ਆਲਰੇਡੀ ਟੀਮਾਂ 'ਚ ਲਿਆ ਹੋਇਆ, ਮੈਡੀਕਲ ਟੀਮਸ ਬਣੀਆਂ ਹੋਈਆਂ। So as per the need ਉਹ ਫਿਰ ਉਹ ਵਾਲਾ ਕੰਮ ਤੋਂ ਅਸੀਂ ਉਹਨਾਂ ਨੂੰ ਕੱਢ ਕੇ ਅਸੀਂ ਆਪਣੀ ਮੈਡੀਕਲ ਟੀਮਾਂ ਦੇ ਵਿੱਚ ਉਹਨਾਂ ਨੂੰ ਲਗਾ ਕੇ ਫੁੱਲੀ ਉਹਨਾਂ ਦਾ ਜਿਹੜਾ ਹੈ ਕੰਮ ਦੀ ਪੂਰੀ ਲਵਾਂਗੇ ਸਪੋਰਟ।
Thank you. Cameraman ਦੇ ਨਾਲ ਸਰਬਜੀਤ ਸਿੰਘ, Dainik Savera, Firozpur.